ਸਤਿ ਸ਼੍ਰੀ ਅਕਾਲ, welcome to my new vlog. ਲੋ ਜੀ, ਆਪਣਾ ਵਲੌਗ ਅੱਜ ਹੋਣ ਵਾਲਾ ਵਾ ਗੋਬਿੰਦ ਧਾਮ ਤੋਂ ਸ਼੍ਰੀ ਹੇਮਕੁੰਟ ਸਾਹਿਬ ਨੂੰ। ਤੇ ਵੀਰ ਹੋਣੀ ਪੂਰੇ ਤਿਆਰ ਖਲੋਤੇ ਆ ਤੇ ਚੱਲੀਏ ਆਪਾਂ, ਪਾਈਏ ਚਲਾਣੇ। ਸਵੇਰ ਦਾ ਟਾਈਮ ਹੋ ਗਿਆ, ਕਿੰਨਾ ਟਾਈਮ ਵੀਰ?
4:30 ਹੋ ਗਿਆ।
4:30 ਹੋ ਗਏ ਆ। ਤੇ ਦੱਸਦੇ ਆ ਤੁਹਾਨੂੰ ਰਾਹ ਦਾ ਹਾਲਾਤ ਕਿੱਦਾਂ, ਵਿਊ ਕਿੱਦਾਂ ਦਾ ਵਾ। ਤੇ ਨਿਕਲੀਏ ਆਪਾਂ ਟਾਈਮ ਨਾਲ।
ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ।
ਵਾਹਿਗੁਰੂ, ਸਤਿਨਾਮ ਵਾਹਿਗੁਰੂ। ਹਾਂ, ਵਾਹਿਗੁਰੂ, ਸਤਿਨਾਮ ਵਾਹਿਗੁਰੂ। 2 ਕਿਲੋਮੀਟਰ ਦੂਰੀ ਆਪਾਂ ਤੈਅ ਕਰ ਲਈ ਆ ਤੇ ਬੰਦੇ ਆਪਣੇ ਰਹਿ ਗਏ ਆ ਬਹੁਤੇ ਪਿੱਛੇ। ਤੇ ਆਪਾਂ ਸੋਚਿਆ ਵੀ ਆਹ ਰਾਹ ਦੇ ਵਿੱਚ ਚਾਹ ਦਾ ਪ੍ਰਬੰਧ ਹੈਗਾ ਉੱਤੇ, ਨਾਲੇ ਚਾਹ ਪੀਣੀ ਤੇ ਨਾਲੇ ਪਾਣੀ ਪੀ ਲਈਏ ਘੁੱਟ ਤੇ ਨਾਲੇ ਕਰ ਲਈਏ ਰੈਸਟ।
ਆਹੋ।
ਤੇ ਨਾਲੇ ਬੰਦੇ ਆਪਣੇ ਉਡੀਕ ਲਈਏ, ਹਲੇ ਮੈਨੂੰ ਲੱਗਦਾ ਵਾਹਵਾ ਪਿੱਛੇ ਆ ਸਹਿਲ।
ਜ਼ਿਆਦਾ ਪਿੱਛੇ ਆ।
ਵਿਊ
ਆਹ ਦੇਖ ਲਓ, ਤੁਸੀਂ ਆਪ ਦੇਖ ਲਓ, ਅਸੀਂ ਕਿੰਨੀ ਉੱਪਰ ਆ ਤੇ ਉਹ ਥੱਲੇ ਆ।
ਲਓ ਜੀ, ਆਹ ਮੁੰਡਾ ਵੇਖੋ, ਦਿਖਣ ਡਿਆ ਤੁਹਾਨੂੰ? ਫਲੈਸ਼ ਜਗਾਉਣੀ ਪੈਣੀ ਲੱਗਦਾ, ਦਿਖਣਾ ਵੀ ਨਹੀਂ ਇਹਨੇ। ਨਹੀਂ ਦਿਖਣ ਡਿਆ, ਕੋਈ ਨਹੀਂ। ਉੱਤੇ ਵੀ ਸਾਰਾ ਕੁਝ ਪ੍ਰਬੰਧ ਹੈਗਾ ਜੇ ਖਾਣ ਪੀਣ ਦਾ, ਪਰ ਆਪਾਂ ਕਹਿੰਦੇ ਆ ਵੀ ਥੱਲਿਓਂ ਸਾਰਾ ਕੁਝ ਲੈ ਕੇ ਆਏ, ਉੱਤੋਂ ਬਹੁਤ ਮਹਿੰਗਾ ਕੰਮ ਆ। ਬੰਦ ਜਿਹਾ ਲਿਆ ਇੱਕ ਤੇ ਉਹ ਦਿੱਤਾ 20-30 ਰੁਪਏ ਦਾ, ਤੇ ਚਾਹ ਦਾ ਕੱਪ ਲੈ ਪਤਾ ਨਹੀਂ ਕਿੰਨੇ ਦਾ ਦੇਣਾ। ਆਹ ਵੀਰ ਆਪਣਾ ਯੂਪੀ ਤੋਂ ਆ। ਚਾਹ ਪਾਣੀ ਆਪਾਂ ਛਕ ਲਿਆ ਵਾ ਤੇ ਪਾ ਤੇ ਅੱਗੇ ਦੇ ਚਲਾਣੇ। ਬੰਦੇ ਆਪਣੇ ਆਏ ਨਹੀਂ ਆ ਹੁਣ, ਨਾ ਉਡੀਕਦੇ ਰਹੇ ਤੇ ਘੱਟੋ ਘੱਟ ਇੱਥੇ ਸਾਨੂੰ ਘੰਟਾ ਲੱਗ ਜਾਣਾ। ਤੇ ਹੁਣ ਸਿੱਧਾ ਆਪਾਂ ਜਾਂਦੇ ਆ, ਉੱਥੇ ਹੀ ਉਡੀਕਾਂਗੇ ਹੁਣ ਉਹਨਾਂ ਨੂੰ, ਉੱਥੇ ਹੀ ਮਿਲਾਂਗੇ। ਬਾਕੀ ਸਹਿਲ ਦੇ ਵਿਚਾਰ ਸੁਣ ਲਓ, ਸਹਿਲ ਡਿਆ ਤਰਲੇ ਲੈਣ ਪੂਰੇ।
ਆਹੋ, ਲੱਗਣ ਡਿਆ ਤੁਹਾਨੂੰ ਲੱਗਣ।
ਪੂਰੇ ਤਰਲੇ ਲੈਣ, ਵੱਖੀਆਂ ਤੇ ਹੱਥ ਰੱਖ ਲੈਂਦਾ ਐਂ ਕਰਕੇ। ਬੋਤਲ ਤੇਰੇ ਹੱਥ 'ਚ ਹੀ ਆ, ਪਾਣੀ ਵੇਖ ਲਓ ਪਹਿਲਾਂ ਫੜਿਆ, ਕੀ ਪਤਾ ਕਿੱਥੇ ਘੁੱਟ ਪੀਣਾ ਪੈਣਾ। ਚਲੋ ਹੁਣ ਚੱਲਦੇ ਆ ਨਜ਼ਾਰੇ ਨਾਲ।
ਪਰੌਂਠੇ ਵੇਲੇ ਬਣਨ ਡੇ ਤੇ ਸਮੈਲ ਜੀ ਆਉਂਦੀ।
ਪਰੌਂਠੇ ਖਾ ਲਏ, ਤੇਰੇ ਸਾਹ ਫੁੱਲਣ ਅੱਗੇ ਨਹੀਂ ਹਟਣ ਡੇ।
ਆਪਾਂ ਰੁਕੇ ਆ, ਹੁਣ ਥੋੜਾ ਰਹਿ ਗਿਆ ਆਪਾਂ ਨੂੰ। ਉਹ ਹੇਮਕੁੰਟ ਸਾਹਿਬ ਮਾੜਾ ਮੋਟਾ ਦਿਖਣ ਡਿਆ, ਦਿਖਣ ਡਿਆ ਤੇ ਗੁਰਦੁਆਰਾ ਸਾਹਿਬ ਉਹ ਮਾੜਾ ਮਾੜਾ ਦਿਖਣ ਡਿਆ। ਬਸ ਅੱਧਾ ਘੰਟਾ ਲੱਗੂਗਾ, ਘੰਟਾ ਲੱਗ ਜਾਣਾ, ਲਗਭਗ ਘੰਟਾ ਲੱਗ ਜਾਣਾ ਹਲੇ। ਜਿੰਨੀ ਆਪਾਂ ਦੂਰੀ ਪਿੱਛੋਂ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਤੱਕ ਕੀਤੀ ਸੀ ਨਾ 6 ਕਿਲੋਮੀਟਰ, ਓਨੀ ਹੁਣ ਅੱਗੇ ਦੂਰੀ ਤੈਅ ਕਰਨੀ ਪੈਣ ਡਈ ਆ, ਗੁਰੂ ਗੋਬਿੰਦ ਸਿੰਘ ਧਾਮ ਤੋਂ ਲੈ ਕੇ ਸ਼੍ਰੀ ਹੇਮਕੁੰਟ ਸਾਹਿਬ। ਤੇ ਜ਼ੋਰ ਬੜਾ ਹੋਇਆ ਕੱਲ ਵੀ ਤੇ ਅੱਜ ਵੀ ਬੜਾ ਜ਼ੋਰ ਹੋਇਆ। ਸਾਹੋ ਸਾਹੀ ਹੋਏ ਆ ਬੰਦੇ, ਜਿਹੜਾ ਵੀਡੀਓ ਬਣਾਉਣ ਡਿਆ ਉਹ ਵੀ ਸਾਹੋ ਸਾਹੀ ਹੋਇਆ, ਸਾਹ ਹੀ ਔਖੇ ਆਉਣ ਡੇ ਸਹਿਲ ਨੂੰ ਤੇ।
ਕੀ ਕਰੀਏ?
ਤੇ ਚੱਲੀਏ, ਪਾਈਏ ਫਿਰ ਚਲਾਣੇ ਅੱਗੇ।
ਚਲੋ, ਚਲੋ, ਚਲੋ।
ਰੁਕਿਆਂ ਤੇ ਇਦਾਂ ਹੀ ਟਾਈਮ।
ਰੁਕਿਆ ਨਹੀਂ ਗੱਲ ਬਣਨੀ।
ਹਾਂ।
ਜਾਣਾ ਪੈਣਾ, ਆਉਂਦਿਆਂ ਤੇ ਰਿੜਦੇ ਆਉਣਾ ਸੀ।
ਅਸੀਂ ਜਿੱਤਾਂਗੇ ਜ਼ਰੂਰ ਯਾਰੀ, ਜੰਗ ਰੱਖਿਓ।
ਚੱਲ।
ਆਹ ਨਜ਼ਾਰਾ ਵੇਖਣ ਵਾਲਾ ਜੀ। ਉਹ ਬਰਫ਼ ਆ ਉੱਤੇ ਤੱਕ ਸਾਰੀ। ਤੇ ਕੁਦਰਤ ਦੇ ਰੰਗ ਇਹ ਨੇ ਵੀ ਬਰਫ਼ ਦੇ ਥੱਲੇ ਥੱਲੇ ਦੀ ਪਾਣੀ ਆਉਣ ਡਿਆ ਵਾ। ਇੱਧਰੋਂ ਦੀ ਪਾਣੀ ਆਣ ਕੇ ਤੇ ਆਹ ਰਾਹ ਕ੍ਰੋਸ ਕਰਨ ਡਿਆ, ਰਾਹ ਕ੍ਰੋਸ ਕਰਕੇ ਇੱਧਰੋਂ ਥੱਲੇ ਪਾਣੀ ਆਉਣ ਡਿਆ। ਤੇ ਥੱਲੇ ਦਾ ਵਿਊ ਚੈੱਕ ਕਰੋ, ਪੂਰਾ ਨਜ਼ਾਰੇ ਵਾਲਾ ਵਾ। ਜਿਹੜਾ ਤੇ ਅੱਖਾਂ ਨਾਲ ਵੇਖਣ ਡਿਆ ਨਾ, ਮਤਲਬ ਜਿੱਦਾਂ ਆਪਾਂ ਵੇਖਣ ਡੇ ਆ, ਸਾਨੂੰ ਪਤਾ ਕਿੱਦਾਂ ਦਾ ਫੀਲ ਹੋਣ ਡਿਆ, ਬਹੁਤ ਘੈਂਟ, ਬਹੁਤ ਵਧੀਆ ਯਾਰ। ਆਹ ਵਿਊ ਏਦਾਂ ਦਾ ਜਿੱਦਾਂ ਜੰਨਤ ਦੇ ਵਿੱਚ ਆ ਗਏ ਹੁੰਦੇ ਆਪਾਂ। ਇਹੋ ਜਿਹੇ ਝਰਨੇ ਨਾ, ਇਹੋ ਜਿਹੇ ਬਹੁਤੇ ਘੈਂਟ ਲੱਗਦੇ ਲਾਗੋਂ ਦੇ। ਐਨੂੰ ਮਾਰ, ਐਨੂੰ ਜਾਨੀ ਵੱਡੇ ਮਰੇ ਆ। ਕਹਿਣ ਮਰਨਾ ਵਾ।
ਚਲੋ ਯਾਰ।
ਲੋ ਜੀ, ਸਾਨੂੰ ਲੱਗ ਗਈ ਆ ਭੁੱਖ ਤੇ ਬੰਦੇ ਸਾਡੇ ਹਲੇ ਤੱਕ ਨਹੀਂ ਆਏ। ਤੇ ਜਿੱਥੇ ਆਪਾਂ ਬੈਠੇ ਆ ਨਾ, ਇੱਥੇ ਦੋ ਰਾਹ ਜਾਂਦੇ ਆ। ਇੱਕ ਪੌੜੀਆਂ ਵਾਲਾ ਰਾਹ ਜਾਂਦਾ ਸਿੱਧਾ ਇੱਧਰ ਨੂੰ ਤੇ ਇੱਕ ਰਾਹ ਜਾਂਦਾ ਸਿੱਧਾ ਹੀ। ਤੇ ਆਪਾਂ ਜਾਣਾ ਪੌੜੀਆਂ ਵਾਲੇ ਰਾਹ ਤੇ। ਪੌੜੀਆਂ ਵਾਲਾ ਰਾਹ ਕਹਿੰਦੇ ਅੱਧੇ ਘੰਟੇ ਦਾ ਵਾ ਤੇ ਦੂਜਾ ਘੰਟੇ ਦਾ ਵਾ। ਤੇ ਪੌੜੀਆਂ ਵਾਲਾ ਰਾਹ ਸਹੀ ਰਹਿੰਦਾ ਵਾ। ਸਾਹਿਲ ਡਿਆ ਚਾਹ ਪੀਣ ਵੀਰ ਆਪਣਾ। ਸਾਹਿਲ, ਦੇਖਣਾ ਤੂੰ ਹੈ ਨਹੀਂ ਕੈਮਰੇ 'ਚ ਉਦਾਂ, ਓਕੇ ਕਰ ਦੇ।
ਚਲੋ ਜਦੋਂ ਜਾਂਦੇ ਆਪਾਂ ਤੁਹਾਨੂੰ ਦਿਖਾਉਂਦੇ ਆ ਅੱਗੇ ਪੌੜੀਆਂ ਦਾ ਕੀ ਹਿਸਾਬ ਕਿਤਾਬ ਹੁਣ। ਲੋ ਜੀ, ਆਹ ਜਿਹੜੀਆਂ ਉਹ ਰਾਹ ਮੇਨ ਆਉਂਦੇ, ਆਪਾਂ ਥੱਲਿਓਂ ਹੀ ਜਾਂਦੀ ਆਏ ਸੀ। ਤੇ ਉਹ ਰਾਹ ਆਣ ਕੇ ਇੱਥੋਂ ਦੋ ਰਾਹ ਜਾਂਦੇ ਆ, ਇੱਕ ਆਹ ਰਾਹ ਸਿੱਧਾ ਪੌੜੀਆਂ ਤੋਂ ਉੱਤੋਂ ਦੀ ਹੋ ਕੇ, ਇਹ ਸਿੱਧਾ ਹੇਮਕੁੰਟ ਸਾਹਿਬ ਜਾਣਾ। ਤੇ ਜੇ ਤੁਸੀਂ ਪੌੜੀਆਂ ਥਾਣੀ ਜਾਣਾ ਚਾਹੁੰਦੇ, ਪੌੜੀਆਂ ਦਾ ਇੱਕੋ ਫਾਇਦਾ ਕਿ ਅੱਧੇ ਘੰਟੇ ਦਾ ਰਾਹ ਵਾ। ਤੇ ਜੇ ਉਹ ਦੂਜੇ ਰਾਹ ਥਾਣੀ ਜਾਣਾ ਚਾਹੁੰਦੇ ਤੁਸੀਂ, ਉਹ ਘੰਟੇ ਇੱਕ ਦਾ ਰਾਹ ਵਾ ਪੂਰਾ। ਤੇ ਆਪਾਂ ਇਹੀ ਕਹਿੰਦੇ ਆ, ਜਿਹੜਾ ਪੌੜੀਆਂ ਚੜ੍ਹ ਸਕਦਾ ਸਾਡੇ ਵਰਗਾ ਯੰਗ ਬਲੱਡ, ਤੇ ਉਹ ਪੌੜੀਆਂ ਥਾਣੀ ਜਾਵੇ, ਅੱਧੇ ਘੰਟੇ ਦਾ ਰਾਹ ਵਾ ਸਾਰਾ। ਤੇ 1 ਘੰਟਾ ਵੇਖ ਲਓ ਜੇ ਉਧਰੋਂ ਹੀ ਜਾ ਸਕਦੇ ਹੋ, ਬਹੁਤ ਚੜ੍ਹਾਈ ਉਧਰ ਨੂੰ, ਬੜੇ ਵਲ ਵਲੇਵੇਂ ਪੈਂਦੇ ਜੀ। ਤੇ ਮੈਂ ਤਾਂ ਇਹੋ ਕਹਿਣਾ ਕਿ ਪੌੜੀਆਂ ਥਾਣੀ ਜਾਇਓ। ਚੱਲੀਏ ਫਿਰ ਸਹਿਲ ਆਪਾਂ ਰੋਂਦੇ ਧੋਂਦੇ। ਜਿੱਥੇ ਆਪਾਂ ਖਲੋਤੇ ਆਣ, ਇੱਥੋਂ 100 ਮੀਟਰ ਦੂਰੀ ਤੇ ਰਹਿ ਗਿਆ ਹੇਮਕੁੰਟ ਸਾਹਿਬ। ਉਹ ਨਿਸ਼ਾਨ ਸਾਹਿਬ ਦਿਖਣ ਡਿਆ, ਆਪਾਂ ਉੱਤੇ ਹੀ ਜਾਣਾ ਵਾ। ਤੇ ਸਾਹਿਲ ਵੀ ਥੱਕ ਗਿਆ ਪੂਰਾ ਹੁਣ, ਰੈਸਟ ਕਰਨ ਡਏ ਆਪਾਂ ਪੂਰੀ। ਆਪਾਂ ਟੀਸੇ ਖਲੋਤੇ ਆ ਹਲੇ, ਤੇ ਜਦੋਂ ਉੱਤੇ ਗਏ ਉੱਤੋਂ ਹੋਰ ਜ਼ਿਆਦਾ ਦੂਰ ਦਿਖਣਾ। ਕੰਮ ਪੂਰਾ ਘਾਤਕ ਹੋਇਆ ਪਿਆ। ਉਹ ਥੱਲੇ ਉਹਦੀ ਹਿਸਾਬ ਲਾ ਲਓ, ਥੱਲੇ ਪੌੜੀਆਂ ਚੜ੍ਹ ਕੇ ਆਉਂਦੇ ਆ। ਬਸ ਹੁਣ 100 ਮੀਟਰ ਰਹਿ ਗਿਆ ਹੋਰ, ਤੇ ਚੱਲੀਏ ਤੇ ਜਾ ਕੇ ਲੇਟੇ ਲੂਟੇ ਮਾਰੀਏ ਪਹਿਲਾਂ ਜਾ ਕੇ, ਉਦਾਂ ਨਹੀਂ ਗੱਲ ਬਣਨੀ। ਸੇਵਕ ਤੇ ਚੱਲਿਆ ਹੀ ਆ, ਬੁੱਢਿਆਂ ਕੋ ਦੋਵੇਂ ਫੜ ਲਏ। ਪਹੁੰਚ ਗਏ ਆਪਾਂ ਫਾਈਨਲੀ। ਦਿਖਾਉਂਦੇ ਆ ਤੁਹਾਨੂੰ, ਅੰਦਰ ਦਰਸ਼ਨ ਕਰਾਉਂਦੇ ਮਹਾਰਾਜ ਦੇ। ਵਾਹਿਗੁਰੂ।
ਗੁਰਮੁਖ ਪਿਆਰੇ ਆਏ।
ਇਸ਼ਨਾਨ ਪਾਣੀ ਕਰ ਲਿਆ ਆਪਾਂ ਤੇ ਪਿੱਛੇ ਦਰਬਾਰ ਸਾਹਿਬ ਆ, ਤੁਸੀਂ ਕਰ ਸਕਦੇ ਦਰਸ਼ਨ ਸ੍ਰੀ ਹੇਮਕੁੰਟ ਸਾਹਿਬ। ਤੇ ਇੱਧਰਲੇ ਪਾਸੇ ਸਰੋਵਰ ਆ। ਸਰੋਵਰ ਦਾ ਪਾਣੀ ਬਹੁਤ ਠੰਡਾ ਵਾ। ਜਦੋਂ ਤੁਸੀਂ ਆਉਂਦੇ ਆ ਨਾ, ਤੇ ਆਉਂਦਿਆਂ ਹੀ ਇਸ਼ਨਾਨ ਕਰ ਲਿਓ ਠੰਡੇ ਠੰਡੇ ਸਰੀਰ, ਗਰਮ ਗਰਮ ਸਰੀਰ ਤੇ ਹੀ। ਗਰਮ ਸਰੀਰ ਤੇ ਆਉਂਦਿਆਂ ਹੀ ਇਸ਼ਨਾਨ ਕਰ ਲਿਓ, ਕਿਉਂਕਿ ਬਾਅਦ ਵਿੱਚ ਤੁਸੀਂ ਬਹਿ ਗਏ ਨਾ, ਤੁਹਾਡਾ ਸਰੀਰ ਠੰਡਾ ਹੋ ਜਾਣਾ ਵਾ, ਤੇ ਉਹਦੇ ਨਾਲ ਤੁਹਾਡੇ ਕੋਲ ਬਾਅਦ 'ਚ ਇਸ਼ਨਾਨ ਨਹੀਂ ਹੋਣਾ। ਬਹੁਤ ਜ਼ਿਆਦਾ ਪਾਣੀ ਠੰਡਾ ਵਾ। ਜਿੰਨੇ ਵੀ ਆਉਣਾ ਵਾ, ਆ ਸਕਦਾ ਵਾ ਇੱਧਰ ਯਾਰ। ਮੌਸਮ ਬਹੁਤ ਘੈਂਟ ਵਾ, ਕੋਈ ਬਾਰਿਸ਼ ਵਗੈਰਾ ਕੋਈ ਇੱਦਾਂ ਨਹੀਂ ਹੁੰਦੀ। ਰਾਤ ਨੂੰ ਹੁੰਦੀ ਪਰ ਹੁਣ ਨਹੀਂ ਹੁੰਦੀ। 1 ਮਿੰਟ ਤੋਂ ਸਾਹਮਣੇ ਦੇਖੋ।
ਬਹੁਤ ਦਿਹਾਰੇ ਮਨ ਨਾ ਰਹੈ ਆਸ ਘਣੇਰੀ ਕੋਈ।
ਪਹਿਲਾਂ ਅਸੀਂ ਪਿੰਡੋਂ ਤੁਰੇ, ਜਦੋਂ ਆਪਾਂ ਪਿੰਡੋਂ ਤੁਰ ਕੇ ਆਪਾਂ ਆਏ ਆ ਜਲੰਧਰ, ਸਰਹੰਦ, ਸਰਹੰਦ ਹੋ ਕੇ ਤੇ ਜਗਾਧਰੀ, ਜਗਾਧਰੀ ਥਾਣੀ ਹਰਿਦੁਆਰ, ਹਰਿਦੁਆਰ ਤੋਂ ਫਿਰ ਆਪਾਂ ਆਏ ਰਿਸ਼ੀਕੇਸ਼। ਰਿਸ਼ੀਕੇਸ਼ ਰਾਤ ਰੁਕੇ ਆ ਤੇ ਰਾਤ ਰੁਕ ਕੇ ਸਵੇਰੇ ਅਸੀਂ 5:30 ਵਜੇ ਤੁਰ ਪਏ ਆ। ਫਿਰ ਆਏ ਆ ਗੋਬਿੰਦ ਘਾਟ। ਗੋਬਿੰਦ ਘਾਟ ਤੋਂ ਬਾਅਦ ਫਿਰ ਇੱਕ ਦਿਨ ਲੱਗਦਾ, ਫਿਰ ਆਉਂਦੇ ਆ ਗੋਬਿੰਦ ਧਾਮ। ਗੋਬਿੰਦ ਧਾਮ ਰਾਤ ਰੁਕਦੇ ਆ, ਫਿਰ ਰਾਤ ਰੁਕ ਕੇ ਤੇ ਫਿਰ ਸ੍ਰੀ ਹੇਮਕੁੰਟ ਸਾਹਿਬ ਪਹੁੰਚੀਦਾ। ਕਮ ਸੇ ਕਮ ਵੀ 5 ਜਾਂ 6 ਦਿਨ ਲੱਗ ਜਾਂਦੇ ਆ। ਤੇ ਖਰਚਾ ਜਿਹੜਾ ਵਾ, ਖਰਚਾ 5 ਤੋਂ 7000 ਰੁਪਇਆ ਜੇਬ ਦੇ ਵਿੱਚ ਚਾਹੀਦਾ।
ਇੱਕ ਬੰਦੇ
ਦਾ। ਇੱਕ ਬੰਦੇ ਦਾ। ਜੇ ਗੱਡੀ ਤੇ ਆਉਣਾ, ਆਪਣੇ ਰਲ ਮਿਲ ਕੇ ਕਰਨਾ ਖਰਚਾ, ਤੇ ਫਿਰ 7000 ਰੁਪਇਆ ਇੱਕ ਬੰਦੇ ਦਾ ਖਰਚਾ ਚਾਹੀਦਾ। ਬਾਕੀ ਵਧੀਆ ਵਾ, ਮੌਸਮ ਬੜਾ ਵਧੀਆ ਹੁਣ। ਆਓ, ਦਰਸ਼ਨ ਕਰੋ।
ਬਿਸਕੁਟ ਵਗੈਰਾ, ਕੋਈ ਖਾਣ ਵਾਲੀ ਚੀਜ਼ ਥੱਲਿਓਂ ਲੈ ਕੇ ਆਓ ਉੱਤੇ, ਕਿਉਂਕਿ ਰੇਟ ਜਿਹੜਾ ਟ੍ਰਿਪਲ ਰੇਟ ਹੋ ਜਾਂਦਾ ਵਾ ਇੱਥੇ।
ਟ੍ਰਿਪਲ ਨਹੀਂ, ਜ਼ਿਆਦਾ ਹੀ ਆ ਬੋਲਦੇ, ਟ੍ਰਿਪਲ ਤੋਂ ਵੀ ਜ਼ਿਆਦਾ ਹੋ ਜਾਂਦਾ।
ਥੋੜਾ ਲੈ ਕੇ ਆਓ, ਜਿੰਨਾ ਭਾਰ ਥੋੜਾ
ਜਿੰਨਾ ਵੇਟ ਘੱਟ ਲੈ ਕੇ ਆਓ, ਓਨਾ ਤੁਹਾਡੇ ਵਾਸਤੇ ਵਧੀਆ ਵਾ।
ਉੱਪਰ ਆਉਣਾ ਤੇ ਵੇਟ ਘੱਟ ਕਰਕੇ ਲਿਆਵੇ।
ਮੌਸਮ ਵਧੀਆ, ਐਵੇਂ ਪੰਜਾਬ 'ਚ ਕਹੀ ਜਾਂਦੇ ਮੌਸਮ ਖਰਾਬ, ਕੋਈ
ਹਾਂ, ਕੋਈ ਬਾਰਸ਼ ਵਾਲਾ
ਭਾਜੀ, ਜਿਹੜੀ ਪੈਦਲ ਯਾਤਰਾ ਕਰੀਦੀ, ਉਹਨੂੰ ਕਿੰਨਾ ਟਾਈਮ ਲੱਗ ਜਾਂਦਾ ਵਾ?
ਪੈਦਲ ਯਾਤਰਾ ਨੂੰ ਆਪਣੇ 5 ਘੰਟੇ।
5 ਘੰਟੇ?
ਉੱਪਰ ਜਾਣ ਦੇ। ਉੱਪਰ ਤੇ 5 ਹੀ ਪਿੱਛੋਂ ਦੇ।
5 ਹੀ ਪਿੱਛੋਂ।
10 ਘੰਟੇ, 10 ਘੰਟੇ।
ਉਹੀ ਘਾਟ ਤੋਂ ਲਾ ਲਾ, ਹਨਾ, ਗੋਬਿੰਦ ਘਾਟ ਤੋਂ ਲਾ ਲਓ ਆਪਾਂ।
10 ਘੰਟੇ। 10 ਘੰਟੇ, 10 ਘੰਟੇ ਲੱਗ, ਲੇਕਿਨ ਸ਼ਾਰਟਕਟ ਕੋਈ ਨਾ ਕਰੇ, ਜਿਹੜਾ ਰਸਤਾ ਬਣਾਇਆ ਉਸੇ ਰਸਤੇ ਥਾਣੀ ਆਵੇ।
ਬਾਕੀ ਕੋਈ ਨਹੀਂ, ਜੇ ਨਹੀਂ ਵੀ ਕਿਸੇ ਕੋਲ ਤੁਰਿਆ ਜਾਂਦਾ, ਘੋੜੇ ਹੈਗੇ ਆ, ਘੋੜੇ ਚੜ੍ਹ ਜਾਂਦਾ।
ਹਾਂਜੀ, ਹਾਂਜੀ।
ਵਧੀਆ ਸਫ਼ਰ ਹੈਗਾ।
ਹਾਂਜੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।